ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੁਪਰੀਮ ਕੋਰਟ ਦੇ ਦੁਆਰਾ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਪਚਵੰਜਾ ਪਰਸੈਂਟ ਡੀਏ ਦੇਣ ਸੰਬੰਧੀ ਸੁਣਵਾਈ ਗਈ ਫੈਸਲੇ ਦੇ ਬਾਰੇ ਜ਼ਿਕਰ ਕਰਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਸੁਪਰੀਮ ਕੋਰਟ ਦੇ ਵੱਲੋਂ ਮਿਤੀ ਅੱਠ ਦੋ ਹਜ਼ਾਰ ਪੱਚੀ ਨੂੰ ਮੁਲਾਜ਼ਮਾਂ ਨੂੰ ਡੀਏ ਦੇਣ ਜਾਣ ਸੰਬੰਧੀ ਦੋ ਹਜ਼ਾਰ ਬਾਈ ਤੋਂ ਚੱਲ ਰਹੇ ਇਹ ਕੇਸ ਨਹੀਂ ਫਾਈਨਲ ਸੁਣਵਾਈ ਕਰਦੇ ਹੋਏ ਕੇਂਦਰ ਸਰਕਾਰ ਦੇ ਕਰਮਚਾਰੀਆਂ ਦੇ ਬਰਾਬਰ ਪਚਵੰਜਾ ਪਰਸੈਂਟ ਡੀਏ ਦਿੱਤੇ ਜਾਣ ਸੰਬੰਧੀ ਪੱਛਮੀ ਬੰਗਾਲ ਦੇ ਕਰਮਚਾਰੀਆਂ ਨੂੰ ਦਿੱਤੇ ਜਾਣ ਵਾਲੇ ਇੱਕ ਮਹੱਤਵਪੂਰਨ ਫੈਸਲੇ ਨੂੰ ਮਾਨਯੋਗ ਸੁਪਰੀਮ ਕੋਰਟ ਦੇ ਰਿਜ਼ਰਵ ਰੱਖ ਲਿਆ ਹੈ ਤੇ ਦੋਹਾਂ ਧਿਰਾਂ, ਯਾਨੀ ਕਿ ਪੱਛਮੀ ਬੰਗਾਲ ਸਰਕਾਰ ਦੇ ਐਡਵੋਕੇਟ ਐਡਵੋਕੇਟ ਦੇ ਰਿਸਪੋਂਡੈਂਟ, ਯਾਨੀ ਕਿ ਪੱਛਮੀ ਬੰਗਾਲ ਸਰਕਾਰ ਦੇ ਮੁਲਾਜ਼ਮਾਂ ਨੂੰ, ਜੋ ਕਿ ਜਿਹੜਾ ਕਿ ਬਾਈ ਛੇ ਛੇ ਸੌ ਅਠਾਈ ਤੇ ਬਾਈ ਛੇ ਸੌ ਤੀਹ ਦੋ ਹਜ਼ਾਰ ਬਾਈ ਦੇ ਰਿਸਪੋਂਡੈਂਟ ਸਨ। ਪੱਛਮੀ ਬੰਗਾਲ ਸਰਕਾਰ ਨੂੰ ਇਸ ਨੂੰ ਕੰਮ ਨੂੰ ਪੂਰਾ ਕਰਨ ਵਾਸਤੇ ਦੋ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਹੈ, ਜਦਕਿ ਰਿਸਪੋਂਡੈਂਟ ਯਾਨੀ ਕਿ ਮੁਲਾਜ਼ਮਾਂ ਦੇ ਐਡਵੋਕੇਟ ਨੂੰ ਇਸ ਕੰਮ ਦੇ ਲਈ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ। ਜੇਕਰ up to date pending D A ਦਿੱਤੇ ਜਾਣ ਸੰਬੰਧੀ ਇਸ ਬਹੁਚਰਚਿਤ ਕੇਸ ਦੀ ਬੈਕਗਰਾਉਂਡ ਦੇ ਵਿੱਚ ਜਾਈਏ ਤਾਂ ਦੇਖਦੇ ਹਾਂ ਕਿ ਪੱਛਮੀ ਬੰਗਾਲ ਸਰਕਾਰ ਦੇ ਮੁਲਾਜ਼ਮਾਂ ਨੂੰ ਸਿਰਫ ਅਠਾਰਾਂ ਪਰਸੈਂਟ ਡੀਏ ਮਿਲ ਰਿਹਾ ਹੈ, ਜਦੋਂ ਕਿ ਉਹਨਾਂ ਦੀ ਮੰਗ ਕੇਂਦਰ ਸਰਕਾਰ ਦੇ ਬਰਾਬਰ ਡੀਏ ਯਾਨੀ ਕਿ ਪਚਵੰਜਾ ਪਰਸੈਂਟ ਡੀਏ ਦਿੱਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੱਛਮੀ ਬੰਗਾਲ ਸਰਕਾਰ ਨੂੰ ਕਲਕੱਤਾ ਹਾਈ ਕੋਰਟ ਦੇ ਵਿੱਚੋਂ ਕੇਸ ਹਾਰੇਗੀ ਹਾਰੇਗੀ ਸੀ ਤੇ ਫਿਰ ਇਸੇ ਕੋਰਟ ਦੇ ਵਿੱਚ ਲਗਾਈ ਜਿਹੜੀ ਰਿਵਿਊ ਪਟੀਸ਼ਨ ਦੇ ਵਿੱਚ ਵੀ ਸਰਕਾਰ ਦੀ ਹਾਰ ਹੋਈ ਸੀ, ਜਿਸ ਕਰਕੇ ਵੈਸਟ ਬੰਗਾਲ ਸਰਕਾਰ ਨੇ ਐਸ ਐਲ ਪੀ ਨੰਬਰ ਬਾਈ ਛੇ ਸੌ ਅਠਾਈ ਤੇ ਬਾਈ ਛੇ ਸੌ ਤੀਹ ਔਰ ਦੋ ਹਜ਼ਾਰ ਬਾਈ ਨੂੰ ਜਿਹੜੇ ਮਾਮਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਾਂ ਦਾਇਰ ਕੀਤੀਆਂ ਸਨ। ਇਹਨਾਂ ਐਸ ਐਸ ਐਲ ਪੀ ਦਾ ਆਰਡਰ ਜਿਹੜਾ ਕਿ ਮਿਤੀ ਸੋਲਾਂ ਪੰਜ ਦੋ ਹਜ਼ਾਰ ਪੱਚੀ ਨੂੰ ਸੁਪਰੀਮ ਕੋਰਟ ਦੀ ਜਿਹੜੀ ਹੈ ਵਿੱਚ ਜਿਹੜਾ ਜਾਰੀ ਹੋਇਆ ਸੀ, ਜਿਸ ਦੇ ਵਿੱਚ ਪੈਂਡਿੰਗ ਡੀਏ ਦੀ ਰਕਮ ਦਾ ਘੱਟੋ ਘੱਟ ਪੱਚੀ ਪਰਸੈਂਟ ਬਕਾਇਆ ਛੇ ਹਫ਼ਤਿਆਂ ਦੇ ਵਿੱਚ ਦਿੱਤੇ ਜਾਣ ਦਾ ਆਦੇਸ਼ ਵੈਸਟ ਬੰਗਾਲ ਸਰਕਾਰ ਨੂੰ ਦਿੱਤਾ ਗਿਆ ਸੀ। ਸਰਕਾਰ ਦੇ ਖਜ਼ਾਨੇ ਦੀ ਮਾੜੀ ਹਾਲਾਤ ਜਿਹੜੇ ਕਿ ਦੱਸਣ ਦਾ ਜਿਹੜਾ ਕਿ ਵਾਸਤਾ ਪਾਉਂਦੇ ਹੋਏ ਇਹ ਸਮਾਂ ਛੇ ਮਹੀਨਿਆਂ ਦੀ ਮਾੜੀ ਹਾਲਾਤ ਪਾਉਂਦੇ ਹੋਏ ਜਿਹੜਾ ਕਿ ਛੇ ਮਹੀਨਿਆਂ ਤੱਕ ਜਿਹੜਾ ਕਿ ਹੋਰ ਸਮਾਂ ਜਿਹੜਾ ਦਿੱਤਾ ਗਿਆ ਸੀਗਾ। ਫਿਰ ਇਸ ਕੇਸ ਦੀ ਸੁਣਵਾਈ ਚਾਰ ਅੱਠ ਦੋ ਹਜ਼ਾਰ ਪੱਚੀ ਨੂੰ ਦੁਬਾਰਾ ਸ਼ੁਰੂ ਹੋਈ। ਇਹ ਸੁਣਵਾਈ ਲਗਾਤਾਰ ਯਾਨੀ ਕਿ ਪੰਜ ਅੱਠ ਦੋ ਹਜ਼ਾਰ ਪੱਚੀ ਤੇ ਸੱਤ ਅੱਠ ਦੋ ਹਜ਼ਾਰ ਪੱਚੀ, ਬਾਰਾਂ ਅੱਠ ਦੋ ਹਜ਼ਾਰ ਪੱਚੀ, ਛੱਬੀ ਅੱਠ ਦੋ ਹਜ਼ਾਰ ਪੱਚੀ ਅਤੇ ਫਿਰ ਅੱਠ ਨੌ ਦੋ ਹਜ਼ਾਰ ਪੱਚੀ ਨੂੰ ਲਗਾਤਾਰ ਕੀਤੀਆਂ ਗਈਆਂ ਹਾਂ। ਦੋਹਾਂ ਹੀ ਦਿਨਾਂ ਵਿੱਚ ਦੋਹਾਂ ਦਿਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨਾਮੀ ਵਕੀਲ ਜਿਹੜੇ ਖੜ੍ਹੇ ਕੀਤੇ ਗਏ ਸੀ।
ਜਿੱਥੇ ਵੈਸਟ ਬੰਗਾਲ ਸਰਕਾਰ ਦੇ ਵੱਲੋਂ ਬੱਤੀ ਐਡਵੋਕੇਟ ਪੇਸ਼ ਹੋ ਰਹੇ ਹਨ। ਇਹਨਾਂ ਦੇ ਵਿੱਚੋਂ ਕਪਿਲ ਸਿੰਬਲ ਅਤੇ ਅਭਿਸ਼ੇਕ ਮਨੂ ਸਿੰਘਵੀ ਜਿਹੜੀ ਮੁੱਖ ਸਨ। ਉੱਥੇ ਰਿਸਪੌਂਡ ਦੇ ਵੱਲੋਂ ਜਿਹੜਾ ਹੈ ਚੁਰੰਜਾ ਐਡਵੋਕੇਟ ਪੇਸ਼ ਹੋਏ, ਜਿਨ੍ਹਾਂ ਦੇ ਵਿੱਚ ਪ੍ਰਸਿੱਧ ਐਡਵੋਕੇਟ ਪੀ ਐਸ ਪਟਾਲੀਆ ਅਤੇ ਬੰਸੂਰੀ ਸਵਰਾਜ ਮੁੱਖ ਸਨ। ਇਹ ਮਾਮਲਾ ਜਿਹੜਾ ਇਹ ਵੀ ਖੜ੍ਹਾ ਹੋ ਚੁੱਕਿਆ ਹੈ ਕਿ ਡੀਏ ਮੁਲਾਜ਼ਮਾਂ ਤੇ ਪੈਨਸ਼ਨ ਦਾ ਰਾਈਟ ਹੈ ਜਾਂ ਨਹੀਂ। ਮੁਲਾਜ਼ਮ ਇਹ ਮੰਗ ਕਰ ਰਹੇ ਹਨ ਕਿ ਡੀਏ ਕਿੰਨਾ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੇ ਆਧਾਰ ਤੇ ਹੁੰਦਾ ਹੈ ਤੇ ਇਹ ਉਹਨਾਂ ਦਾ ਜਿਹੜਾ ਫੰਡਾਮੈਂਟਲ ਰਾਈਟ ਹੈ। ਹੁਣ ਇਹ ਫੈਸਲਾ ਮਾਨਯੋਗ ਸੁਪਰੀਮ ਕੋਰਟ ਦੇ ਦੁਆਰਾ ਰਿਜ਼ਰਵ ਰੱਖ ਲਿਆ ਗਿਆ ਹੈ ਅਤੇ ਇਸ ਫੈਸਲੇ ਨੇ ਸਾਰੇ ਦੇਸ਼ ਦੇ ਮੁਲਾਜ਼ਮਾਂ ਦੇ ਡੀਏ ਨੂੰ ਪ੍ਰਭਾਵਿਤ ਕਰਨਾ ਹੈ। ਜੇਕਰ ਪੰਜਾਬ ਦੇ ਮੁਲਾਜ਼ਮਾਂ ਦੇ ਉਹਨਾਂ ਦੀ ਗੱਲ ਕਰੀਏ ਤਾਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਸੀ ਨੰਬਰ ਜਿਹੜਾ ਕਿ ਚੌਵੀ ਛੇ ਸੌ ਅਠਾਨਵੇਂ ਆਫ ਦੋ ਹਜ਼ਾਰ ਪੱਚੀ ਨਿਰਮਲ ਸਿੰਘ ਧੁਨੀਆ ਵਰਸਸ ਸਟੇਟ ਆਫ ਪੰਜਾਬ ਲਗਾਈ ਗਈ ਸੀ। ਇਸ ਦਾ ਫੈਸਲਾ ਦਿੰਦੇ ਹੋਏ ਮਾਨਯੋਗ ਅਦਾਲਤ ਨੇ ਪੰਜਾਬ ਸਰਕਾਰ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇੱਕ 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 ਦੋ ਹਜ਼ਾਰ ਸੋਲਾਂ ਤੋਂ ਹੁਣ ਤੱਕ ਦਾ ਪੈਂਡਿੰਗ ਡੀਏ ਦਾ ਬਕਾਇਆ ਜਾਰੀ ਕਰਨ ਦੇ ਹੁਕਮ ਸੁਣਾਏ ਸਨ, ਜਿਸ ਮੌਕੇ ਸਰਕਾਰੀ ਐਡਵੋਕੇਟ ਨੇ, ਯਾਨੀ ਕਿ ਪੰਜਾਬ ਸਰਕਾਰ ਦੇ ਸਰਕਾਰੀ ਐਡਵੋਕੇਟ ਨੇ ਪ੍ਰਵਾਨ ਕਰ ਲਿਆ ਸੀ ਅਤੇ ਇਸ ਦੇ ਵੱਲੋਂ ਕੋਈ ਵੀ ਕਿੰਤੂ ਪਰੰਤੂ ਨਹੀਂ ਸੀ ਕੀਤਾ। ਹੁਣ ਜੇਕਰ ਸੁਪਰੀਮ ਕੋਰਟ ਤੋਂ ਵੀ ਜਿਹੜੀ ਕਿ ਡੀਏ ਸੰਬੰਧੀ ਫੈਸਲਾ ਮੁਲਾਜ਼ਮਾਂ ਤੇ ਪੈਨਸ਼ਨ ਦੇ ਹੱਕ ਦੇ ਵਿੱਚ ਸੁਣਾਇਆ ਜਾਂਦਾ ਹੈ, ਤਾਂ ਫਿਰ ਮੁਲਾ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਵੀ ਪੈਂਡਿੰਗ ਤੇਰ੍ਹਾਂ ਪਰਸੈਂਟ ਡੀਏ ਮਿਲਣ ਦੀ ਆਸ ਪੱਕੀ ਹੋ ਜਾਵੇਗੀ ਤੇ ਉਹਨਾਂ ਨੂੰ ਜਿਹੜਾ ਲੱਖਾਂ ਰੁਪਏ ਦਾ ਜਿਹੜਾ ਬਕਾਇਆ ਮਿਲਣ ਦੀ ਵੀ ਜਿਹੜੀ ਹੈ ਜਿਹੜੀ ਆਸ ਵੱਧ ਜਾਵੇਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।